ਪਹੁੰਚ ਗਏ ਜੀ ਮਾਮੇ ਹੋਣੀ। ਹਾਂ, ਇਹ ਤਾਂ ਪਾਪਾ ਕੱਲਾ ਕੱਲਾ ਐਂਟਰੀ ਲੈ ਕੇ ਪਹੁੰਚ ਰਹੇ ਅੱਜ। ਨਾਨੂ ਵੀ ਆ ਗਿਆ। ਕਿਹਦਾ ਨਾਨੂ ਆ ਗਿਆ? ਕਿਹਦਾ ਨਾਨੂ ਆ ਗਿਆ ਜੀ? ਕਿਹਦਾ ਨਾਨੂ ਆਇਆ ਸ਼ੁਭ?
ਉਹ ਦੇਖ ਨਾਨੂ ਆਇਆ।
ਅਨੂਰ ਆ ਮੇਰਾ ਬੱਚਾ, ਹਾਏ ਮੈਂ ਮਰ ਜਾਂਦੀ ਗੁਰੀਓ।
ਮੇਰਾ ਪੁੱਤ ਆ ਗਿਆ।
ਆਂਟੀ ਨਹੀਂ ਹੈਗੀ, ਮਾਸੀ ਆ।
ਚਾਚੀ ਕਾ ਬਾਬੂ ਪੁੱਤ, ਚਾਚੀ ਕਾ।
ਕਹਿੰਦਾ ਇੱਧਰ ਸੇਮ ਸੇਮ ਬਣੇ ਪਏ ਅੱਜ ਲੈ ਦੱਸ।
ਧੁੱਪ ਮੂੰਹ ਕਰ।
ਇਹ ਪੈਂਟ ਲਿਬੜ ਗਈ ਮੈੜੀ ਕਿਤੇ ਝਾੜ ਦੋ।
ਧੁੱਪ ਮੂੰਹ ਚੱਲ ਹੈ, ਧੁੱਪ ਮੂੰਹ ਚੱਲ ਹੁਣ ਕਿੱਥੇ ਖੜਨਾ ਇਹਨੇ? ਮੂੰਹ ਤੇ ਚੱਲ ਉੱਪਰ ਨੂੰ।
ਨਾਲੇ ਭਾਈ ਮੈਂ ਤਾਂ ਮੂਸਾ ਦੇ ਵੀ ਡੰਡੇ ਡੁੰਡੇ ਦੇਖ ਕੇ ਫਿਰ ਦੂਰ ਦਰਦ ਹੁੰਦਾ ਨਾ ਦੇ।
ਕਾਤੇ? ਹੈ ਕੌਣ ਮਾਰਦਾ ਹੈ? ਕੌਣ ਮਾਰਦਾ ਹੈ?
ਰਾਤ ਕਿਤੇ ਰਾਤ ਨੂੰ ਵੀਡੀਓ ਬਣਾਉਂਦਾ, ਉਹ ਪਤਾ ਲੱਗੇ ਇਹ ਖਾਲੀ ਇਹ ਲੱਗਿਆ, ਖਾਲੀ ਉਹ ਲੱਗਿਆ ਵਾ।
ਮੈਂ ਨਾ ਇਹ ਇੱਧਰ ਚੁੱਲ੍ਹੇ ਉਰੇ ਲੱਗੇ ਤੇ ਕਹਿਣ, ਕਹਿੰਦੇ ਜਦ ਵੀ ਕਹੂਗੀ ਹਾਏ ਭਾਜੀ ਡੰਡਾ ਮੈਂ ਇੱਥੇ ਹੌਲੀ ਮਾਰਿਓ, ਦਰਦ ਨਹੀਂ ਹੁੰਦਾ। ਤਾਂ ਮੈਂ ਕਹਿੰਦਾ ਵੀ ਭਾਈ ਡੰਡਾ ਦੇਖ ਕੇ ਮਾਰਿਆ ਕਰੋ, ਮੈਂ
ਥੋੜਾ ਕੁੱਟੇ ਕਰੋ।
ਮੈਂ ਤਾਂ ਕਹਿੰਦੀ ਹੁੰਦੀ ਉਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ।
ਜੇਕਰ ਕਹਿੰਦੇ ਹੁੰਦੇ ਦੁੱਖ ਤਾਂ ਆਪਣੇ ਕੋਲ ਗਈ।
ਆਏ ਮੈਨੂੰ ਵੀ ਆਇਆ ਹੁੰਦਾ ਵੀ ਜੇ ਸਾਡੇ ਕੋਈ ਮਾਰੂਗਾ, ਪਰ ਡੰਡੇ ਬਿਨਾਂ ਹੁਣ ਦੁੱਧ ਨਹੀਂ ਦਿੰਦੀਆਂ, ਕਿਆ ਕਰੀਏ?
ਉਹਨਾਂ ਨੂੰ ਡੰਗਰ ਕਹਿੰਦੇ ਪੁੱਤ, ਡੰਗਰ ਡੰਡਿਆਂ ਗਲੇ ਲੋਟ ਆਉਂਦੇ ਹੁੰਦੇ ਆ।
ਹਾਂ, ਇਹ ਵੀ ਗੱਲ ਹੈ।
ਜੇ ਡੰਗਰ ਨੂੰ ਅਕਲ ਹੋਵੇ, ਡੰਡੇ ਕਾਹਨੂੰ ਖਾਣ?
ਹਾਂ, ਉਹ ਡੰਡੇ ਕਾਹਨੂੰ ਖਾਣ?
ਫਿਰ ਆਰਾਮ ਨਾਲ ਕਰਕੇ ਨਾ ਦੇ ਦੋ।
ਨੂਰ।
ਅੱਛਾ, ਸਾਰੇ ਡੰਗਰ ਇਹ ਜਿਹੇ ਨਹੀਂ ਹੁੰਦੇ, ਬਾਜ ਇੰਨੇ ਸਾਊ ਹੁੰਦੇ, ਖੜ ਕੇ ਆਰਾਮ ਨਾਲ ਦੁੱਧ ਦੇਣਾ।
ਸਹੀ ਵੀ ਹੁੰਦੇ।
ਬਾਜ ਨੂੰ ਆਦਤ ਪਈ ਵੀ ਹੁੰਦੀ।
ਆ ਜਿਹੜੀਆਂ ਮੂਰਲੀਆਂ ਚਾਰ ਗਾਇਆਂ ਅੰਨਾ ਵਧੀਆ ਦੁੱਧ ਦਿੰਦੀਆਂ, ਬਾਕੀ ਪਿੱਛੇ ਵਾਲੀਆਂ ਸਾਰੀਆਂ ਲੱਤਾਂ ਮਾਰਦੀਆਂ।
ਡੰਡੇ ਖਾ ਕੇ ਹੀ ਦੇਣਾ ਹੁੰਦਾ।
ਬਾਕੀ ਉਹ ਸਾਰੀਆਂ ਲੱਤਾਂ ਮਾਰਦੀਆਂ।
ਹੁੰਦੇ ਡੰਡੇ ਖਾ ਕੇ ਦੇ।
ਹੁਣ ਇਹ ਤਾਂ ਭਾਜੀ ਤੇ ਇਹ ਤਾਂ ਝਿੜਕਾ ਮਾਰ ਕੇ ਕਰ ਲੈਂਦੇ ਆ, ਮੈਂ ਹੁਣ ਕਿੱਥੇ ਵੱਜਦੀ ਮੈਂ ਤੇ ਝਿੜਕ।
ਨਾਨੂ ਆਂਦਾ ਪੁੱਤ, ਨਾਨੂ ਕੋ ਆਜੋ।
ਐਂ ਵੀ ਹੋ ਜਾਂਦਾ ਨਾ ਹੁਣ ਕਦੇ।
ਨਾਨੂ, ਚਾਚੀ ਕਾ ਤਾਂ ਬਾਈ
ਕਦੇ ਗਈਆਂ ਨਹੀਂ ਜੀ ਉਧਰ ਸਾਰੇ, ਫਿਰ ਤਾਂ ਉਹਦੇ ਕਰਕੇ ਵੀ ਹੋ ਜਾਂਦਾ।
ਉਹਦੇ ਕਰਕੇ ਉੱਪਰਾ ਕਰ ਜਾਂਦਾ।
ਹਾਂਜੀ।
ਇਹ ਵੀ ਹੈ, ਇਹ ਵੀ ਹੈ ਭਾਈ। ਹੌਲੀ ਹੌਲੀ ਭੇਤ ਪਊਗਾ ਇਹਨਾਂ ਨੂੰ, ਹੌਲੀ ਹੌਲੀ ਭੇਤ ਪਊਗਾ।
ਪਰ ਮੈਂ ਚਲਾਉਣੀ ਸਿੱਖ ਲਈ ਐ।
ਹੈ ਮਸ਼ੀਨ ਲਾਉਣੀ ਸਿੱਖ ਗਈ, ਚਲੋ ਜੀ।
ਮਸ਼ੀਨ ਲਾਉਣੀ ਸਿੱਖ ਗਈ।
ਚਲੋ ਫਿਰ ਤਾਂ ਭਾਈ, ਫਿਰ ਤਾਂ ਪਾਰਟੀ ਹੋ ਗਈ ਜੱਟ ਮੈਨੂੰ ਵੱਲ ਹੈ।
ਤਾਂ ਕਰਾਉਂਦੀ ਆ।
ਚਲੋ ਚੰਗੀ ਗੱਲ ਆ, ਵਧੀਆ ਗੱਲ ਆ। ਕਈ ਵਾਰ ਹੁੰਦਾ ਵੀ ਇੱਧਰ ਉੱਧਰ ਬੰਦਾ ਗਿਆ ਹੁੰਦਾ ਵੀ ਬੰਦੀ ਪੁੱਤ ਚੱਲ ਚੱਲ ਚੋ ਸਕਦਾ ਲਾ ਕੇ ਮਸ਼ੀਨ, ਵਧੀਆ ਗੱਲ ਆ।
ਹਾਂਜੀ ਹਾਂ। ਉਹੀ ਸਮਝ ਲਓ 1 ਘੰਟੇ ਦਾ ਫਰਕ ਪੈ ਜਾਂਦਾ ਜੀ।
ਫਰਕ ਪੈ ਜਾਂਦਾ।
ਹਾਂਜੀ ਹਾਂ।
ਪੈ ਜਾਂਦਾ, ਪੈ ਜਾਂਦਾ।
ਪੈ ਜਾਂਦਾ।
ਮੈਂ ਤਾਂ ਤਿੰਨ ਚਾਰ ਚੋਲ ਮਾ ਭਾਜੀ ਤਾਂ ਵੀ ਖੁਸ਼ ਹੋ ਜਾਂਦੇ, ਬਹੁਤ ਕੰਮ ਹੋ ਗਿਆ।
ਅੱਛਾ।
ਬੜੇ ਭਾਈ ਦਾ ਸਪੋਰਟ ਜ਼ਿਆਦਾ ਜ਼ਰੂਰੀ ਹੁੰਦਾ।
ਸਹਾਰਾ ਜ਼ਰੂਰੀ।
ਕਹਿੰਦੇ ਨਹੀਂ ਤੇ ਫਿਰ ਆਪੇ ਲਾ ਕੇ ਕਹਿੰਦੇ ਮੈਂ ਲਾਉਣੀ ਮਸ਼ੀਨ।
ਉਹ ਪਾਪਾ ਨੇ ਸ਼ੁਰੂ ਤੇ ਕਿਹਾ ਵੀ ਸਾਰੇ ਕੰਮ ਆਉਣੇ ਚਾਹੀਦੇ ਆ, ਕੁਛ ਨਹੀਂ ਪਤਾ ਕਿਹੜੇ ਟਾਈਮ ਕਿਹੜੇ ਕੰਮ ਦੀ ਲੋੜ ਪੈ ਜਾਵੇ। ਹੁਣ ਮੈਂ ਗੱਡੀ ਨੂੰ ਕਾਹਤੇ ਮਗਰ ਪਈ ਵੀ ਡੈਡੀ ਜੀ ਆਹੀ ਕੰਮ ਪਿੱਛੇ ਮਗਰ ਪਈ, ਮੈਨੂੰ ਸਿਖਾ ਦਿਓ ਵੀ ਮੈਂ ਉਹ ਨਹੀਂ ਹੋਣਾ।
ਸਿਖਾ ਦੇਣੀ ਤੈਨੂੰ ਗੱਡੀ।
ਪਤਾ ਨਹੀਂ ਕੀ।
ਛੋਟੀ ਜਿਹੀ ਗੱਡੀ, ਮਰੂਤੀ ਮਰੂਤੀ ਉਹ ਸਿਖਾਓ ਇਹਨੂੰ।
ਲੈ। ਇੱਕ ਦਿਨ ਪਤਾ ਕਿਆ ਕਹਿੰਦੇ, ਗੱਡੀ ਕੋਈ ਹੋਰ ਦੇਖਣੀ ਪੈਣੀ ਆ ਵੀ ਇਹ ਤਾਂ ਠੁੱਕ ਜੂਗੀ ਸਾਡੇ ਵਾਲੀ। ਮੈਂ ਕਿਹਾ ਪਾਪਾ ਬੜੀ ਗੱਡੀ ਨੂੰ ਹੱਥ ਪਵਾਉਂਦੇ ਤੇ ਵੀ ਆਪਣੇ ਵਾਲੀ। ਮੈਂ ਕਿਹਾ ਫਿਰ ਉਹ ਲਿਆਉਣੀ ਆ, ਉਹਨਾਂ ਦੀ ਨਹੀਂ ਉਹ ਹੋਣੀ ਹੈਗੀ। ਦੇਖ ਲਓ, ਇਹ ਜਿਹੀਆਂ ਗੱਲਾਂ ਕਰਦੇ ਆ ਇਹ।
ਇਹ ਲਾਪਰੀ ਤਾਂ ਨੂਰ ਆ ਗਈ ਅੰਦਰ।
ਮੈਂ ਤਾਂ ਹੀ ਕਹਿਣਾ ਕੋਈ ਛੋਟੀ ਮੋਟੀ ਗੱਡੀ ਦੇਖ ਲਓ ਵੀ ਉੱਪਰ ਸਿੱਖ ਲਾ।
ਉਹ ਸਾਡੇ ਨਾ ਗਰਾਊਂਡ ਨੂੰ ਉਹਨਾਂ ਨੇ ਜੀ ਪੌੜੀਆਂ ਬਣਾਤੀਆਂ। ਉਹ ਅੱਗੇ ਨਾ ਇੱਥੇ ਕਈ ਘਰਾਂ ਕੋ ਟਰੱਕ ਆਈ, ਲੋਕ ਟਰੱਕ ਤਾਰ ਕੇ ਥੱਲੇ ਖੜਾ ਹੁੰਦੇ ਤੇ ਗਰਾਊਂਡ 'ਚ। ਉਹਨਾਂ ਨੇ ਪੌੜੀਆਂ ਬਣਾਤੀਆਂ, ਨਹੀਂ ਤਾਂ ਉੱਥੇ ਸਿਖਾ ਹੋ ਜਾਣੀ ਸੀ ਬਹੁਤ ਵਧੀਆ। ਉੱਥੇ ਹੁਣ ਉਤਰਦੀ ਨਹੀਂ ਗੱਡੀ।
ਉੱਥੇ ਲੈ ਜਾਣਾ ਚਾਹੀਦੀ ਜਿੱਥੇ ਕ੍ਰਿਕਟ ਚੱਲਦੀ ਆ।
ਉੱਧਰ ਲੈ ਕੇ ਜਾਂਦਾ ਜੀ। ਹਾਂ,
ਉਹ ਵੀ ਠੀਕ ਆ, ਖੁੱਲਾ ਡੁੱਲਾ ਪੂਰਾ ਉਹ ਗਰਾਊਂਡ। ਦੀ ਰੇਸ ਰੂਸ ਦੇਤੀ, ਕੋਈ ਦਰਖਤ ਨਹੀਂ ਦੇਣਾ।
ਨਹੀਂ, ਮੇਰੀ ਗੱਲ ਤਾਂ ਸੁਣ ਲਓ, ਲੈ ਕੇ ਤਾਂ ਇਹ ਤਾਂ ਜਾਓਗੇ ਜੇ ਜੱਟ ਦੁਪਹਿਰ ਨੂੰ ਵੀ ਟਿਕੂਗਾ। ਔਰ ਚੱਲ ਤਾਂ ਚੱਲੀ ਵੀ ਆ, ਕਦੇ ਕਿਸੇ ਨੇ ਰੋਟੀ ਕਰ ਲਈ, ਕਦੇ ਕੁਛ ਆ ਗਿਆ, ਕਦੇ ਕਾਸ ਆ ਗਿਆ।
ਚੱਲ ਕੋਈ ਨਹੀਂ, ਅੱਜ ਨਹੀਂ ਮਹੀਨੇ ਨੂੰ 15 ਦਿਨ ਨੂੰ ਕੋਈ ਨਹੀਂ, ਕੋਈ ਗੱਲ ਨਹੀਂ, ਵੇਲ ਹੋ ਜਾਣਾ। ਦਿਨ ਵੀ ਬੜੇ ਆਣੇ ਗਾ, ਦਿਨ ਵੀ ਛੋਟੇ ਆ।
ਬਿਲਕੁਲ ਬਿਲਕੁਲ ਜੀ।
ਇਹ ਤਾਂ ਬਹੁਤ ਦਿਨ
ਉਹ ਰਾਤ ਉੱਥੇ ਗਏ ਵੇ ਤੇ ਆਹ ਦੂਈ ਕੁੜੀ ਕੋਲ, ਛੋਟੀ ਕੋਲ।
ਅੱਛਾ ਜੀ।
ਕੱਲ ਦਿਨ ਚ ਅਸੀਂ ਦੋਹੇ ਜਣੇ ਚਲੇ ਗਏ ਉੱਥੇ। ਇਹਦੀ ਮੇਰੀ ਭੈਣ ਦਾ ਜੇਠ ਬਾਹਰ ਤੇ ਬਿਮਾਰ ਤਾਂ ਬਾਹਰ ਬਹੁਤ ਬਿਮਾਰ ਰਿਹਾ।
ਅੱਛਾ ਜੀ।
ਉਹ ਆ ਗਿਆ ਹੁਣ ਘਰ ਪੱਕਾ ਹੀ।
ਉਹ 14 15 ਸਾਲ ਬਾਅਦ ਆਈ ਜੀ ਅਮਰੀਕਾ ਤੋਂ।
ਵੀ 14 15 ਸਾਲ ਲਾਤੇ ਹੁਣ ਬਾਹਰ ਹੀ। ਫਿਰ ਉਹਦੀ ਖਬਰ ਚਲੇ ਗਈ ਕੱਲ੍ਹ।
15 ਸਾਲ ਲਾਇਆ ਜੀ, ਦੋ ਨੰਬਰ ਮੈਂ ਹੀ ਗਿਆ ਤਾਂ।
15 ਸਾਲ ਬਾਅਦ ਮੁੜ ਹੋਇਆ।
ਬਸ। ਡੁੱਕ ਸ਼ਿਪ ਕਈ ਕੰਮ ਕਰੀ ਗਿਆ, 15 ਸਾਲ ਲਾਤੇ।
ਬਹੁਤ ਕੁਝ ਬਣਾਤਾ ਜੀ ਉਹਨੇ ਘਰਦਿਆਂ ਜੋਗਾ, ਬਥੇਰਾ ਕੁਝ, ਬਥੇਰੀ ਕਮਾਈ ਕਰੀ।
ਕੰਮ ਸੋਹਣਾ ਖਿੱਚ ਗਿਆ।
ਹੁਣ ਤਾਂ ਘਰਦਿਆਂ ਨੇ ਹੀ ਬੁਲਾਇਆ ਵੀ ਤੂੰ ਆ ਜਾ ਬਾਬਾ, ਬਿਮਾਰ ਬਹੁਤੇ ਹੋ ਗਏ ਤੇ ਹੁਣ ਤਾਂ।
ਉਮਰ ਵੀ 60 ਕੁ ਦੇ ਪੇਟ ਨੂੰ ਹੋਣਾ ਸਾਡੀ ਉਹ ਵੀ ਪਈ ਆ।
ਦੇਖੀ।
ਆਜੋ ਆਜੋ।
ਲੈ।
ਪਾਰੀ ਹੁੰਦੀ ਦੂਰ।
ਐ ਨੂਰ, ਇੱਧਰ ਨੂੰ ਮੂੰਹ ਕਰੀ। ਕਿਆ ਕਹਿੰਦੀ? ਚਾਚੀ ਗਾਲ ਜੀ। ਲੈ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਚਾਚੀ ਕਾ ਬਾਦੇ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਚਾਚੀ ਕਾ ਬਾਏ ਵੀ ਕਰ ਦੇ। ਨਿੱਕੀ ਜੀ ਗੱਲ ਹੈ ਪਾਪਾ ਨੂੰ।
ਲੈ ਉਹਨਾਂ ਨੂੰ ਬੁਲਾਉਂਦੀ ਆ।
ਉਹ ਗੱਡੀ 'ਚ ਬੜੇ ਵੇ ਦੱਸ। ਆਓ ਆ ਜਾਓ ਬਾਹਰ ਹੁਣ। ਚੂਚ ਪਾ ਦੇਵਾਂ।
ਇਹਦੇ ਸੱਟ ਕਿਵੇਂ ਲੱਗ ਗਈ ਸੀ?
ਬੀਜੀ ਆਂਦੇ।
ਮਨਿੰਦਰ ਦੇ।
ਬੁਲਾਓ ਕਿਆ ਜੋ।
ਬਚਾਓ ਹੋ ਗਿਆ ਸੱਟ ਤੇ ਤਾਂ। ਇਹ ਤਾਂ ਬੁਖਾਰ ਬਖੂਰ ਨੇ ਬਸ ਉਲਝਾ ਕੇ ਰੱਖਿਆ ਹੋਇਆ ਤਾ।
ਗਿਰਿਆ ਕਿੱਦਾਂ ਜੀ ਇਹ?
ਇਹ ਉੱਪਰ ਕੋਠੇ ਤੇ ਪਾਣੇ ਮਾਜਰੇ ਪਤੰਗ ਉਡਾਉਂਦਾ ਉਡਾਉਂਦਾ ਪਿੱਛੇ ਨੂੰ ਬਸ। ਉਹ ਲਾਡੀ ਨਾਲ ਵੱਲ ਨੂੰ ਕੱਚੇ ਵੱਲ ਨੂੰ ਗਿਰ ਗਿਆ।
ਸ਼ੌਂਕ। ਬਚ ਗਿਆ, ਬਚਾ ਹੋ ਗਿਆ।
ਬਚਾਓ ਬਹੁਤ।
ਰੋਇਆ ਹੋਣਾ ਪੂਰਾ।
ਸਾਡਾ ਵੀ ਰਵਿੰਦਰ ਗਿਰ ਗਿਆ ਤਾਂ, ਛੋਟੇ ਜਿਹਾ ਹੁੰਦਾ ਇਹ ਵੀ। ਇਹ ਵੀ ਏਕਣ ਗਿਰਿਆ ਤਾਂ।
ਦੋ ਕੁ ਦਿਨ ਇਹਨੇ ਤਕਲੀਫ
ਭਈਆ ਰੋਟੀ ਖਾਂਦਾ ਤਾਂ ਬੈਠਾ ਕੋਲ।
ਉਹਨਾਂ ਦਾ
ਤੇ ਅੜਾਉਂਦਾ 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 ਪਿੱਛੇ ਨੂੰ ਆਈ ਗਿਆ, ਆਈ ਗਿਆ। ਇੱਟ ਪਈ ਤੀ ਉੱਪਰ, ਇੱਟ ਦੇ ਪੈਰ ਉੜਕ ਕੇ ਨਾ ਬਾਏਂ ਗਿਰ ਗਿਆ ਪਿੱਛੇ ਨੂੰ। ਉਹ ਭਈਏ ਨੇ ਰੋਟੀ ਸਿੱਟ ਕੇ ਜਦੇ ਹੱਥਾਂ ਬੋਚ ਲਿਆ। ਹੱਥਾਂ ਬੋਚ ਕੇ ਵੀ ਜਿਹੜੀ ਮੂੰਹ ਭਰ ਗਿਰ ਗਿਆ, ਫਿਰ ਇੱਥੇ ਸੱਟ ਵੱਜੀ।
ਚੱਲਣੀ ਕੋ ਆਇਆ ਵੀ ਕੋਲ ਆ ਕੇ ਗਿਰ ਗਿਆ, ਹੌਲੀ ਹੋ ਗਿਆ।
ਉੱਪਰ ਤੇ ਇੱਕੋ
ਜੇ ਉੱਪਰ ਤੇ ਗਿਰਦਾ ਤਾਂ ਫਿਰ ਕਿਆ ਪਤਾ ਕਿੰਨਾ ਕੁ ਨੁਕਸਾਨ
ਇਹ ਵੀ ਪੀਜੀਆਈ ਦਾ, ਫਿਰ ਵੀ ਚੰਡੀਗੜ੍ਹ ਲੈ ਕੇ ਗਏ ਰਾਤ ਨੂੰ 2 ਵਜੇ।
6-7 ਸਾਲ ਦਾ ਤਾਂ।
6-7 ਕੁ ਸਾਲ ਦਾ ਇੰਨਾ ਕੀ ਤਾਂ।
ਬਾਈ ਡਰੇ ਲੱਗਦਾ ਹੁਣ ਤਾਂ।
ਮਨਿੰਦਰ ਤੇ ਸ਼ੁਭਰੀਤ ਬਾਹਰ ਆ ਜਾਓ।
ਮਨਿੰਦਰ ਸੁਣਿਆ?
ਤੂੰ ਵੀ ਤਾਂ ਬਾਹਰ ਨਹੀਂ ਆਉਣਾ ਤਾਂ।
ਆ ਜਾ ਪੁੱਤ, ਉਹ ਇਹਨਾਂ ਕਰਕੇ ਜਾਂਦੀ ਆ।
ਹਾਂ, ਇੱਕ ਤਾਂ ਨਾ ਲੋਕ ਲਾ ਦਿੰਦੇ ਆ, ਦੱਸ ਸ਼ੁਭਰੀਤ ਨੂੰ ਹੁਣ ਲੋਕ ਲਾਤਾ।
ਨਾ ਲੱਗਿਆ ਹੋਇਆ ਕਿੱਥੇ ਲੋਕ ਨੂੰ, ਉਹਦੇ ਉੱਪਰ ਚੱਕ ਕੋਈ।
ਉਹ ਹਾਂ, ਇਹ ਵੀ ਗੱਲ ਆ।
ਇਹ ਆ ਦੇਖੋ।
ਆ ਜਾਓ, ਦੱਸ ਕਿਆ ਕਰਨਾ ਤੁਸੀਂ ਗੱਡੀ 'ਚ ਵੜ ਕੇ?
ਇਹਨਾਂ ਦੀ ਛੋਟੀ ਗੱਡੀ ਦਾ ਚਾਅ ਆ।
ਮਾਮੇ, ਆਪਾਂ ਨੇ ਪੱਕੀ ਓ ਲੈ ਲਈ ਇਹ।
ਨਾ ਨਾ, ਇਹ ਤਾਂ ਮੁੰਡੇ ਦੀ ਆ।
ਅੱਛਾ।
ਚੋ ਚੜਿਆ ਰਹਿੰਦਾ ਨਿਆਣੇ ਨੂੰ ਤਾਂ ਬਸ।
ਉਹਨੂੰ ਤਾਂ ਦੇਖ ਲੈ ਸ਼ੁਭ, ਦੇਖੀ ਨੂਰ ਨੂੰ।
ਦੇਖੀ ਪੁੱਤ, ਤੇਰੇ ਕੋਲ ਨੂੰ ਗਈ ਆ, ਬੁਲਾ ਲੈ। ਲਿਆਓ ਫੜ ਕੇ ਉਂਗਲੀ ਤੇ, ਲਿਆਓ ਫੜ ਕੇ।
ਹਾਂ।
ਉਹ ਹੌਲੀ।
ਹੌਲੀ ਪੁੱਤ, ਤੂੰ ਛੱਡ ਦੇ, ਤੂੰ ਛੱਡ ਦੇ ਪੁੱਤ, ਗੁੱਸਾ ਆ ਗਿਆ।
ਹੌਲੀ ਮੇਰੇ, ਹੌਲੀ।
ਹੌਲੀ ਪੁੱਤ, ਹੌਲੀ, ਹੌਲੀ, ਹੌਲੀ।
ਛੱਡ ਦੇ ਰੇ।
ਜੀ ਖੇਲੋ ਇਹਦੇ ਕੋਲ, ਖੇਲੋ ਪੁੱਤ, ਇਹ ਤੁਹਾਡੇ ਕੋਲ ਜਾਂਦੀ ਭੱਜੀ। ਐਂਦੀ ਕਰ ਦੇਖੀ ਇਹਦੇ ਕੋਲ।
ਇਹ ਨਾ ਸ਼ੁਭ ਨੂੰ ਦੇਖਦੀ ਹੈ।
ਸ਼ੁਭੂ, ਦੀਦੀ ਨਾ ਦੇਖੀ ਇੱਧਰ, ਤੈਨੂੰ ਪਾਉਂਦੀ ਆ ਉਹ ਦੇਖ। ਹੈਲੋ ਤਾਂ ਕਰ ਦੇ, ਹੈਲੋ ਤਾਂ ਕਰ ਦੇ।
ਨਾ ਮੈਂ ਨੀ ਕਾਤੇ ਨੀ ਤੂੰ ਨੀ।
ਉਹ ਤੇਰੇ ਕੋਲ ਪਿੱਛੇ ਆ। ਇਹ ਤੇਰਾ ਤੇਰਾ ਉਹ।
ਇਹ ਨਹੀਂ ਦੇਣਾ।
ਹਾਂ, ਦੇਖੀ ਲੈ, ਦੇਖ ਸ਼ਿਕਾਇਤਾਂ ਲਾਉਂਦੀ ਆ ਵੀ ਦੰਦੀ ਨੀ। ਦੇਖੀ ਲੈ, ਹਾਏ।
ਉਰੇ ਆ ਜਾ ਮੇਰੇ ਕੋਲ, ਆ ਜਾ। ਆ ਜਾ ਸ਼ੁਭ, ਮੇਰੇ ਕੋਲ ਆ ਜਾ। ਸ਼ੁਭ ਨਹੀਂ ਕਿਤੇ, ਤੂੰ ਆ ਜਾ ਪੁੱਤ ਮੇਰੇ ਕੋਲ। ਸ਼ੁਭ ਆਂਦੀ ਨਹੀਂ, ਆ ਜਾ, ਮੇਰੇ ਪੁੱਤ ਆਊਗਾ, ਮੇਰਾ ਪੁੱਤ ਆਊਗਾ। ਤੇ ਨਾ ਫਿਰ, ਨਾ ਤੇ ਨਾ ਫਿਰ, ਲੈ ਦੂਰ ਤੋਂ ਹੀ ਪਾਰੀ ਹੁੰਦੀ ਆ। ਚੁੱਪ ਪਾਉ, ਤੂੰ ਆਂਦਾ ਕਦੇ ਨਹੀਂ ਪੁੱਤ, ਆ ਜਾ ਉਰੇ ਨੂੰ।
ਹਲੇ ਹੌਲੀ ਹੌਲੀ ਪੱਕੂਗੀ। ਇੱਧਰ ਖਾਣ ਵੱਲ ਧਿਆਨ ਹੈ ਇਹਦਾ। ਆ ਸੰਗਤਰਾ ਛਿੱਲ ਰਿਹਾ।
ਇੱਕ ਗੱਲ ਹੈ, ਜਿੰਨੀ ਵਾਰ ਵੀ ਆਈ ਹੈ ਜੀ ਉਰੇ ਆ ਕੇ ਨਾ ਸੰਤਰੇ ਮਿਲੇ ਹੀ ਮਿਲੇ ਆ।
ਹਾਂ।
ਜਿੰਨੀ ਵਾਰ ਵੀ ਆਈ ਹੈ ਇਹ।
ਉਹ ਸੁੱਟ ਗਿਆ ਬਾਹਰ।
ਸਾਈਡ ਪਰ ਰੱਖ, ਉੱਥੇ ਸਾਈਡ ਪਰ ਰੱਖ ਦੇ।
ਇੱਧਰ ਰੱਖ ਦੇ।
ਸਕੂਲ ਵੀ ਨਹੀਂ ਜਾਂਦੀ ਹੋਣੀ।
ਅੱਜ ਐਤਵਾਰ ਆ, ਜਾਂਦੀ ਹੈ ਸਕੂਲ, 2 ਘੰਟੇ ਲਾਏ ਆਉਂਦੀ ਹੈ ਸੋਹਣੇ।
ਇੱਥੇ ਸਿੱਟ ਦੇ ਸਾਈਡ ਤੇ, ਸਾਈਡ ਪਰ ਕਰ ਦੇ।
ਕੱਲ ਨੂੰ ਸਰਕਾਰੀ ਛੁੱਟੀ ਕਰਤੀ ਇਹਨਾਂ ਨੂੰ।
ਕੱਲ ਨੂੰ ਸਰਕਾਰੀ ਛੁੱਟੀ ਆ। ਤੁਸੀਂ ਗਏ ਤੇ ਸਟੇਡੀਅਮ? ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਹੈ।
ਚੱਲ ਰਿਹਾ ਤਾਂ।
ਆ ਲੱਡੂ ਨਹੀਂ ਖਾ ਕੇ ਆਏ?
ਨਹੀਂ, ਲੱਡੂ ਨਹੀਂ ਖਾਦੇ ਸ਼ੂਗਰ ਕਰਕੇ।
ਉਹੀ ਤਾਂ ਸਵਾਦ ਹੁੰਦੇ ਆ। ਮਾਮਾ ਜੀ, ਤੁਸੀਂ ਖਾਦੇ ਲੱਡੂ ਪਹਿਲਾਂ?
ਮੋਤੀ ਚੂਰ ਦੇ ਲੱਡੂ ਹੁੰਦੇ ਹੋਣੇ।
ਸਵਾਦ ਹੁੰਦੇ ਸੀ ਬਹੁਤ।
ਗਈ ਤਿੰਨ ਤਿੰਨ ਖਾਨਾ ਦੇ ਅੜੀ ਚਾ ਚਾ।
ਓਹੋ, ਜਿਹੜੇ ਆ ਸਟੇਡੀਅਮ ਤੇ ਨੇ ਝੰਡਾ ਲਹਿਰਾਉਣ ਤੋਂ ਬਾਅਦ, ਸਾਰੇ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ।
ਗਈ ਨਹੀਂ ਅਸੀਂ, ਖਾਣੇ ਗਿਆ ਤੇ।
ਅੱਜ ਦੀ ਗੱਲ ਨਹੀਂ ਕਰਦੀ, ਤੁਸੀਂ ਆਪਣੇ ਟਾਈਮ 'ਚ।
ਹੈਂ? ਪੁੱਤ ਤਾਂ ਕਿਆ ਹੋ ਗਿਆ ਤੇਰੇ?
ਕਹਿੰਦੀ ਪਿੱਛੇ ਆਉਂਦੀ ਆ ਮੇਰੇ, ਦੇਖ ਲਓ ਲੈ। ਕਿਆ ਹੋ ਗਿਆ ਜੇ ਪਿੱਛੇ ਆਉਂਦੀ ਆ?
ਆ ਜਾ ਚੀਜੀ ਲੈ ਲੈ, ਚੀਜੀ ਲੈ ਲੈ ਪੁੱਤ। ਇਹ ਖਾਂਦੀ ਨਹੀਂ ਪੁੱਤ, ਖਾਂਦੀ ਨਹੀਂ ਇਹ। ਓਹੋ।
ਚੱਲ ਰਹਿਣ ਦੇ, ਰਹਿਣ ਦੇ, ਤੁਸੀਂ ਇੱਧਰ ਆ ਜਾਓ।
ਤੁਸੀਂ ਖਾ ਲਓ ਪੁੱਤ।
ਮਨਿੰਦਰ।
ਨਾ ਨਿੰਦਰ।
ਤੁਸੀਂ ਖਾ ਲਓ, ਇਹ ਨੀ ਖਾਂਦੀ।
ਉਹਨੇ ਜੇ ਮੰਗਣਾ ਹੋਊਗਾ ਨਾ ਆਪੇ ਤੋਂ ਤੇ ਮੰਗ ਲੈਣਾ।
ਖਾਂਦੀ ਨਹੀਂ ਪੁੱਤ ਉਹ।
ਪਾਂਦੇ ਗਲਾਸ ਨੂੰ।
ਨੇ।
ਯਾਰ ਨੂੰ ਚੱਕ ਕਰਾ ਇੱਥੇ ਲੈ।
ਆਹੋ।
ਨਹੀਂ ਆਪਣਾ ਆਪਾਂ ਖਾਲੀ ਨਹੀਂ। ਵੀ ਮੈਂ ਇੱਥੇ ਦਾ ਇੱਥੇ ਤੇ ਸਿੱਧਾ ਹੀ ਕਹਿੰਦਾ ਉਹਦੇ ਘਰ ਨੂੰ ਜਾਣਾ, ਕਹਿੰਦਾ ਤੈਨੂੰ ਫੋਨ ਕਰਨੇ ਦੀ ਲੋੜ ਨਹੀਂ ਹੈਗੀ, ਜਾਂ ਤਾਂ ਮੈਨੂੰ ਫੋਨ ਕਰਿਆ, ਮੈਨੂੰ ਝਿੜਕਿਆ ਹੁਣ।
ਆਇਓ ਨਹੀਂ ਪਰ।
ਮੈਨੂੰ ਤਾਂ ਦੱਸ ਦਿੰਦਾ ਘੱਟੋ ਘੱਟ ਯਾਰ, ਮੈਂ ਹੋਰ ਅਰੇਂਜਮੈਂਟ ਕਰ ਦਿੰਦਾ। ਉਹ ਬਾਈ ਟਾਈਮ ਹੀ ਨਹੀਂ ਲੱਗਿਆ, ਫਲਾਣਾ ਢਿਮਕਾ।
ਉੱਦਾਂ ਦਾ ਜੀ ਲੋੜ ਪੈਂਦੀ ਨਹੀਂ ਕਈ ਵਾਰ ਜਦ ਹੁਣ।
ਦੇਖੋ ਹੁਣ ਜ਼ਰੂਰੀ ਆ।
ਹਾਂਜੀ ਹਾਂ, ਜਦ ਸਵੇਰੇ ਤੜਕੇ ਨੂੰ ਚੱਲ ਜਾਂਦੀ ਨਾ ਲਾਈਟ, ਫਿਰ ਗਾਂ ਗੂਆਂ ਚੋਣੀਆਂ ਔਖੀਆਂ ਹੋ ਜਾਂਦੀਆਂ।
ਤੁਸੀਂ ਕਿਆ ਸੋਚਦੇ ਮਾਮਾ?
ਮੈਂ ਤਾਂ ਕੁਛ ਨਹੀਂ ਸੋਚਦਾ ਕੋਈ।
ਬੜੇ ਸੁਸਤ ਸੁਸਤ ਜੇ, ਕਿਆ ਹੋ ਗਿਆ, ਸੁੰਨ ਜੇ ਬੈਠੇ ਹੋ।
ਨਾ ਨਾ, ਵੈਸੇ ਮੈਂ ਤਾਂ ਗੱਲਾਂ ਧਿਆਨ ਨਾਲ ਸੁਣਨ ਲੱਗਿਆ ਹੋਇਆ।
ਆਏ ਹਾਏ।
ਨੌਲੇਜ ਵਾਲੀ ਹੋ ਸਕਦੀ ਕੋਈ ਆਪਣੇ ਮਤਲਬ ਦੀ ਗੱਲ।
ਓਕੇ।
ਸੁਰਤਾ ਪਰ ਤਾਂ ਮਾਸੀ ਬੱਲੂ ਹੋਣਾ ਜੀ। ਬੱਲੂ, ਹਾਂ। ਹਾਂ ਜੀ, ਉਹਨੂੰ
ਪਤਾ ਹੀ ਹੈ ਘਰ।
ਤੁਰੇ ਉਹ ਵੀ ਨਹੀਂ।
ਨਾ ਨੌਕਰ ਤਾਂ ਹੋ ਗਿਆ, ਆ ਜਾਣਾ ਸ਼ਾਮ ਨੂੰ।
ਹੋ ਜਾਣਾ, ਸ਼ੁਕਰ ਹੈ ਵਾਹਿਗੁਰੂ।
ਸ਼ਾਮ ਨੂੰ ਆ ਜਾਣਾ।
ਹੁਣ ਤਾਂ ਜੀ ਅਸੀਂ ਵੀਡੀਓ ਵਿੱਚ ਵੀ ਨਹੀਂ ਜ਼ਿਕਰ ਕਰਿਆ ਪਏ।
ਕਿਆ ਜੀ?
ਨੌਕਰ ਦੋ ਤੁਰੇ ਵੇ ਜੀ ਹੁਣ ਮੁੰਡੇ।
ਅੱਛਾ।
ਹਾਂ ਜੀ ਹਾਂ, ਪਹਿਲਾਂ ਲੈ ਰਹਿ ਕੇ ਗਿਆ ਵਾ ਇੱਕ ਸਾਡੇ ਕੋਲ।
ਉਹ ਨਹੀਂ ਆਏ, ਹੋਰ ਕਰਿਆ ਮੁੰਡਾ।
ਹੋਰ ਕਰਿਆ?
ਕਰਾਲੀ ਤੇ ਆਉਣਾ।
ਉਹ ਕਿਆ ਕਹਿੰਦੇ ਹੁਣ?
ਉਹਨਾਂ ਦਾ ਫੋਨ ਫੋਨ ਨਹੀਂ ਆਇਆ ਮੁੜ ਕੇ ਕੋਈ।
ਪਹਿਲਾਂ ਕਹੀ ਗਏ ਬੜਾ।
ਵਧੀਆ ਮੁੰਡਾ ਮਿਲ ਗਿਆ, 12,000 ਨੂੰ ਮਿਲ ਗਿਆ, ਨਾਲੇ ਧਾਰਾਂ ਧੂਰਾਂ ਸਾਰੀਆਂ ਚੋਂਦਾ ਮੈਂ ਸਭ ਨੂੰ।
ਚੱਲ ਵਧੀਆ।
ਕਹਿੰਦਾ ਸ਼ਾਮ ਨੂੰ ਆ ਜਾਣਾ।
ਅਰੇ ਜੈਸਮੀਨ ਨੂੰ ਮੈਂ ਉਦਾਂ ਕਹੀ ਗਿਆ, ਮੈਂ ਕਿਹਾ ਵੀ ਇਹਦਾ ਤਾਂ ਭਰੋਸਾ ਕੋਈ ਨਹੀਂ, ਕਹਿੰਦੀ ਨਹੀਂ ਜੀ, ਪਿੱਛੇ ਆਵਾਜ਼ ਆਉਂਦੀ ਟ੍ਰੇਨ ਦੀ।
ਮੈਂ ਹੁਣ ਪੋਜ਼ਿਟਿਵ ਹੀ ਰਹਿਣਾ ਤਾਂ, ਆਪਾਂ ਜੇ ਸਹੀ ਸੋਚੂਗੇ ਤਾਂ ਹੀ ਹੋਊਗਾ ਕੰਮ।
ਨਹੀਂ, ਮੈਂ ਤੈਨੂੰ ਕਿਹਾ ਨਹੀਂ ਵੀ ਜਦ ਤੱਕ ਘਰਾਂ ਨਹੀਂ ਆਉਂਦੇ ਆਪਾਂ ਜਦ ਤੱਕ ਜ਼ਿਕਰ ਨਹੀਂ ਹਾਂ ਜੀ, ਹਾਂ, ਹਾਂ।
ਕਰਦੇ। ਯਕੀਨ ਨਹੀਂ ਕਰਦੇ।
ਇੱਕ ਦਿਨ ਪਹਿਲਾਂ ਜੀ ਤਿੰਨ ਮਿਲ ਗਏ, ਤਿੰਨ ਹੋ ਗਏ ਤਿਆਰ। ਉਹਨਾਂ ਦੇ ਤਿੰਨਾਂ ਚੋਂ ਅਸੀਂ ਤਾਂ ਕੋਈ ਵੀਡੀਓ ਵਿੱਚ ਵੀ ਜ਼ਿਕਰ ਕਰਤਾ ਵੀ ਤਿੰਨ, ਤਿੰਨ, ਹੁਣ ਤਿੰਨ ਮਿਲਣ ਲੱਗ ਗਏ। ਉਹ ਤਿੰਨਾਂ ਚੋਂ ਇੱਕ ਵੀ ਨਹੀਂ ਆਇਆ।
ਸੂਰਜ ਕੁਮਾਰ ਵੀ ਰੈਡੀ ਹੋ ਗਿਆ ਤਾਂ ਆਉਣ ਨੂੰ।
ਇਹ ਤਾਂ ਮਤਲਬ ਇਹੋ ਜਿਹੇ ਆ ਨਾ ਜੀ, ਜਦ ਤੱਕ ਘਰਾਂ ਨਹੀਂ ਆ ਜਾਂਦੇ, ਇਹਨਾਂ ਦਾ ਕੋਈ ਭਰੋਸਾ ਨਹੀਂ ਹੈ ਜੀ।
ਪਹਿਲਾ ਬੰਦਾ ਕਿੰਨੇ ਟਾਈਮ ਲਾ ਗਿਆ ਤਾਂ?
2 ਮਹੀਨੇ ਲਾ ਗਿਆ ਉਹ।
ਉਹਨੇ ਲਾਈ 2 ਮਹੀਨੇ, ਇੱਕ ਵਾਰ ਵੀ ਬੰਦੇ ਨੇ ਸਾਨੂੰ ਇੱਕ ਵਾਰ ਵੀ ਕਿਹਾ ਹੁੰਦਾ, ਐ ਨਹੀਂ ਤਾਂ ਕਿਹਾ ਜੀ ਵੀ ਮੈਂ ਜਾਣਾ। ਉਹਦਾ ਜੀਏ ਬਹੁਤ ਲੱਗਿਆ ਉਹਦਾ। ਸਾਨੂੰ ਤਾਂ ਐ ਤਾਂ ਵੀ ਇਹ ਹੋਲੀ ਨੂੰ ਜ਼ਰੂਰ ਉਹਨੇ ਕਿਹਾ ਪਤਾ ਵੀ ਮੈਂ ਹੋਲੀ ਨੂੰ ਜਾਣਾ। ਵੀ ਹੋਲੀ, ਸਾਨੂੰ ਤਾਂ ਐ ਲੱਗਦਾ ਤਾ ਵੀ ਹੋਲੀ ਦੇ ਬਾਅਦ ਵੀ ਇਹ ਭੱਜਿਆ ਹੋਊਗਾ, ਵੀ ਇਹਦਾ ਜੀ ਇੰਨਾ ਲੱਗਿਆ ਬਾਈ।
ਪਰ ਡੰਗਰਾਂ ਨੂੰ ਪੱਲੜ ਪੁੱਲੜ ਤੁਸੀਂ ਦੇਖ ਲਓ, ਪਿੱਛੇ ਪੇਟੀ ਚੋਂ ਆਪੇ ਕੱਢ ਕੇ ਆਪੇ ਸਾਰੇ ਪੱਲੜ ਲਾ ਤੇ।
ਪੱਲੇ
ਆਪੇ ਪੱਲੇ ਨਹੀਂ ਲਾਤੇ ਸਾਰੇ।
ਵਿਆਹ ਨੂੰ ਜੀ ਉਹਨਾਂ ਨੇ ਦੇਖ ਲਓ, ਹਨੇਰੀ ਠਾਲੀ ਰੱਖੀ ਕੰਮ ਦੀ, ਬਹੁਤ ਵਧੀਆ ਕੰਮ ਕਰਦਾ ਤਾ।
ਡੰਗਰਾਂ ਦਾ ਨਿਬੇੜ ਕੇ ਉਹ ਤੇ ਬਾਅਦ ਹਲਵਾਈਆਂ ਹਲਵੂਈਆਂ ਗੱਲ ਵੀ ਲੱਗਿਆ ਰਹਿੰਦਾ ਤਾ।
ਮਸ਼ੀਨ ਮਸ਼ੂਨ ਆਪੇ ਲਾਉਂਦਾ ਸਾਰਾ ਕੰਮ।
ਜ਼ਿੰਮੇਵਾਰੀ ਪੂਰੀ ਸਮਝਦਾ ਤਾ।
ਹਨਾ? ਜਦੋਂ ਨੂੰ ਥੱਲੇ ਆਉਣ ਦੇ, ਲੈ ਫੜਾ ਦੇ।
ਜਿੱਦਣ ਗਿਆ, ਉਦਣ ਦੇਖ ਲਓ, ਪਹਿਲਾਂ ਉੱਠ ਕੇ ਸਵੇਰੇ ਫੌੜਾ ਮਾਰਿਆ ਸਾਰਾ, ਫੌੜਾ ਫੂੜਾ ਮਾਰ ਕੇ।
ਭਾਜੀ, ਬਾਲਟੀ 'ਚ ਚਾਹ ਪਈ ਆ, ਫੜਾਈ।
ਅਸੀਂ ਆਪਣਾ ਮੈਸਾਂ ਮੂਸਾਂ ਪਰ ਜਦੇ ਪਤਾ ਲੱਗਿਆ, ਮੈਂ ਮੈਸਾਂ ਚੋ ਆ ਕੇ ਅੰਦਰ ਤਿਆਰ ਲੱਗ ਗਿਆ ਜੀ, ਹੋਣ ਆ ਕੇ ਦੁੱਧ ਨੂੰ।
ਪਾਣੀ 'ਚ।
ਵਿਸ਼ਵਾਸ ਵੀ ਦਵਾਤਾ।
ਇਹਨੇ ਪੀਣੀ, ਫੜਾ ਦੋ ਬਸ। ਦੇਖਿਓ ਤਾਂ ਪੀ ਹੋ ਜਾਣੀ। ਇਹਨੇ ਜਮਾਂ ਹੀ ਬਰਫ ਠੰਡੀ ਮੰਗੀ ਦੀ।
ਥੋੜੀ ਗਰਮ।
ਮੈਂ ਪਾ ਦਿੰਦੀ ਹਾਂ। ਨੇ ਤੂੰ।
ਇਹ ਤੁਸੀਂ ਹੁਣ ਲੇਟੇ ਜਾਓਗੇ?
ਹਾਂ।
ਮੈਂ ਨਿਕਲ ਜਾਵਾਂ?
ਹਾਂ।
ਮੈਂ ਵੀ ਖੰਨੇ ਨੂੰ ਜਾਣਾ, ਕੁੜੀ ਛੱਡਣ ਜਾਣਾ।
ਇਹ ਆਪ ਕਿਹਦਾ ਜੀਜੂ ਆ? ਬੁਲਾਉਂਦੀ ਓ ਨਹੀਂ, ਦੇਖੀ ਲੈ।
ਉਹ ਨਹੀਂ, ਉਹ ਤਾਂ ਮਨਿੰਦਰਾ ਹੈ।
ਦੇਖੀ ਲੈ।
ਦਾਲ ਗਲਦੀ ਜੀ।
ਬਹੁਤ, ਬਹੁਤ।
ਉਹਦੇ ਬੋਲਦੀ।
ਕੋਈ ਵੀ ਕੱਪੜੇ ਹੋਂਗੇ ਨੀਂਦੂ ਦੇ ਆ, ਬਸ ਫਿਰ ਮੈਂ ਪਾ ਲੂੰਗੀ ਆ।
ਨੀਂਦੂ ਦੇ।
ਨੀਂਦੂ ਦੇ ਕੱਪੜੇ ਬਸ ਮੇਰੇ ਆ, ਫਿਰ ਮੈਂ ਪਾ ਲੈਂਦੀ ਆ।
ਆ।
ਹਾਂ।
ਗੰਦੀ ਕੁੜੀ। ਮੇਰੀ ਗੱਲ ਸੁਣ, ਹੁਣ ਮਾਲਾ ਨੂੰ ਜਾਣਾ ਕਿ ਫੂਲੇ ਰਹਿਣਾ ਹੈ? ਸੁਣਦੀ ਨਹੀਂ।
ਸ਼ੁਭੂ।
ਪੁੱਛਿਓ ਮਾੜਾ ਜਿਹਾ।
ਪੁੱਛਦੀ ਆ ਪੁੱਤੇ, ਪੁੱਛਦੀ ਆ।
ਮੈਂ ਕਿਹਾ ਮਾਲਾ ਨੂੰ ਜਾਣਾ ਹੈ?
ਇੱਥੇ ਰਹਿਣਾ ਕਿ ਮਾਲਾ ਨੂੰ ਜਾਣਾ?
ਰਹਿਣਾ ਹੈ।
ਸਵੇਰੇ ਹੀ ਫੋਨ ਕਰਾ ਦਿੰਦੀ ਆ।
ਨਹੀਂ, ਸਕੂਲ ਨੂੰ ਕੌਣ ਜਾਊਗਾ? ਸਕੂਲ ਨੂੰ? ਸਕੂਲ ਨੂੰ ਕਿਹਨੇ ਜਾਣਾ?
ਹਾਂਜੀ, ਉਹਨਾਂ ਦੇ ਘਰੇ ਆ, ਬੰਟੀ ਦੇ।
ਹਾਂ, ਪਿੱਛੇ ਬੈਕ ਸਾਈਡ ਆ ਘਰ ਦੇ। ਇੱਕ ਮੈਂ ਬਾਹਰ ਨੂੰ ਆਇਆ। ਗੱਡੀ ਦੇਖੀ ਵੀ ਖੜੀ ਹੈ।
ਮੁੰਡੇ ਚੱਲੀਏ ਫਿਰ ਆਪਾਂ।
ਚਲੋ ਆ ਜਾਓ ਬਾਹਰ ਨੂੰ।
ਚਲੋ ਚੱਲੀਏ। ਲੋ ਜੀ, ਪਹੁੰਚੇ ਆ ਆਪਣੀਆਂ ਭਾਣਜੀਆਂ ਕੋਲ ਤੇ ਆਹ ਤਾਂ ਡੱਬਾ ਹੈਗਾ ਜਸਮੀਨ ਦਾ ਜੀ।
Thank you, thank you.
ਹੈ ਆ ਭੈਣੇ ਤੇਰਾ। Thank you. ਹੁਣ ਐ ਨਹੀਂ ਪਤਾ ਵੀ ਇਹਦੇ ਵਿੱਚ ਚਮ ਚਾਮਾ ਕਿ ਰਸਗੁੱਲੇ, ਪਰ ਤੁਹਾਡੀ ਦੋਵਾਂ ਦੀ ਡਿਮਾਂਡ ਹੈਗੀ ਆ।
ਸਾਡੀ ਡਿਮਾਂਡ ਤੇ ਸਾਡੀ ਪੁੱਗ ਗਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਹੋਰ ਠੀਕ ਠਾਕ ਆ ਸਾਰੇ?
ਸਾਰੇ ਠੀਕ ਠਾਕ ਆ। ਅਸੀਂ ਜਲਦੀ ਫਿਰ 2, 3, 4 ਹੋ ਕੇ ਆਉਨੇ ਆ ਤੁਹਾਡੇ ਕੋਲ ਨੂੰ ਵੀ।
ਤੁਸੀਂ ਕਿਉਂ, ਅਸੀਂ ਵੀ ਆਵਾਂਗੇ, ਸਾਡੇ ਵੀ ਫਰਜ਼ ਬਣਦੇ ਆ।
ਬਿਲਕੁਲ, ਬਿਲਕੁਲ।
ਪਰਮਾਤਮਾ ਖੁਸ਼ੀ ਵਾਲਾ ਦਿਨ ਆਵੇ ਵੀ ਅਸੀਂ ਖੁਸ਼ੀ ਖੁਸ਼ੀ ਆਈਏ, ਕਿ ਨਹੀਂ ਜੀ? ਤੇ ਕੱਲ ਦੀ ਤਰੀਕ ਦਿੱਤੀ ਹੋਈ ਤੁਹਾਨੂੰ, ਹਨਾ? ਚਲੋ, ਤੇ ਕੱਲ ਸਵੇਰੇ ਜਾਣਾ?
ਹਾਂਜੀ, ਕੱਲ ਨੂੰ ਮਾਰਨਿੰਗ ਟਾਈਮ ਜਾਣਾ।
ਮਾਰਨਿੰਗ ਟਾਈਮ ਖਾਲੀ ਪੇਟ ਜਾਵਾਂਗੇ, ਹੈਂ? ਚਲੋ ਕੋਈ ਨਹੀਂ ਭੈਣੇ, ਘਬਰਾਈ ਨਾ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਅਸੀਂ ਤੇਰੇ ਨਾਲ ਖੜੇ ਆ, ਹਨਾ? ਚਲੋ ਠੀਕ ਆ ਜੀ, ਤੇ ਹੁਣ ਮੈਨੂੰ ਵੀ ਜਾਣ ਦਿਓ।
ਛੱਡੋ ਪਰੇ, ਤੁਸੀਂ ਰਹਿ ਜਾਓ ਅੱਜ ਰਾਤ।
ਨਹੀਂ ਬੁੱਗੇ, ਫੇਰ ਨਾ ਮੈਂ ਇੱਥੇ ਜਾ ਕੇ ਆਉਣਾ ਖੰਨੇ।
ਨਾਨਕੇ, ਓਕੇ।
ਨਾ, ਖੰਨੇ ਜਾ ਕੇ ਆਉਣਾ ਪਿਆ, ਕੁੜੀ ਵਿਚਾਰੀ ਆਈ ਹੋਈ ਹੈ ਸਾਡੂ ਦੀ, ਉਹਨੂੰ ਛੱਡਣ ਜਾਣਾ ਹੈ।
ਠੀਕ।
ਉਹ ਵੀ ਜ਼ਰੂਰੀ ਆ ਵੀ ਵਿਚਾਰੀ ਦੇ 12ਵੀਂ ਦੇ ਪੇਪਰ ਆ, ਉਹਦੀ ਵੀ ਪੜ੍ਹਾਈ ਆ, ਹਨਾ। ਉਹਨੇ ਵਿਚਾਰੀ ਨੇ ਫਿਰ ਵੀ 10-12 ਦਿਨ ਕਢਾਤੇ ਵੀ ਔਖਾ ਟਾਈਮ ਤਾਂ ਜਿਹੜਾ ਉਹ ਲੰਘ ਗਿਆ।
ਹਾਂਜੀ,
ਬਹੁਤ ਵਧੀਆ, ਪ੍ਰਮਾਤਮਾ ਨੇ ਸੁਣੀ, ਬਹੁਤ ਵਧੀਆ ਟਾਈਮ ਲੰਘ ਗਿਆ ਸਭ ਦੇ ਸਹਾਰੇ ਨਾਲ ਤੇ ਪ੍ਰਾਹੁਣੇ ਦੇ ਸਹਾਰੇ ਨਾਲ ਵੀ। ਕੁੜਮਣੀ ਸਾਡੀ, ਕੁੜਮਣੀ ਜੀ ਵਿਚਾਰੀ ਬਿਮਾਰ ਰਹੇ, ਇੱਧਰ ਆ ਵੀ ਬਿਮਾਰ ਰਹੇ। ਤੁਸੀਂ ਤਾਂ ਠੀਕ ਤੇ ਜੀ?
ਹਾਂਜੀ, ਐਨ ਵਧੀਆ।
ਚਲੋ, ਤੁਸੀਂ ਠੀਕ ਹੈ ਜੀ? ਹਾਂਜੀ, ਠੀਕ ਹੈ, ਚਾਹੀਦਾ ਹੈ ਜੀ। ਚਲੋ।
ਕਈ ਵਾਰ ਬੀਪੀ ਹੇਠ ਉੱਪਰ ਹੋ ਜਾਂਦਾ ਜੀ ਫੇਰ।
ਡੈਡੀ ਜੀ ਦਾ ਮਾੜਾ ਜਿਹਾ ਹੋ
ਇਹ ਅੱਜ ਕੱਲ ਜੇ ਦੇਖਿਆ ਜਾਵੇ ਨਾ, ਬੀਪੀ ਬੂਪੀ ਇਹ ਨਾਰਮਲ ਬਿਮਾਰੀਆਂ ਨੇ।
ਹਾਂਜੀ, ਹਾਂ ਹਾਂ ਹਾਂ।
ਇਹ ਹਰ ਕਿਸੇ ਨੂੰ ਆ।
ਹਰੇਕ ਕਿਸੇ ਨੂੰ ਹੋਣ ਲੱਗ
ਕੋਈ ਛੋਟੇ ਜਵਾਕ ਨੂੰ ਲਾ ਲਓ, ਕੋਈ ਸਿਆਣੇ ਨੂੰ ਲਾ ਲਓ, ਕੋਈ ਵੱਧ ਗਿਆ ਜੀ, ਕੋਈ ਘਟ ਗਿਆ। ਇਹ ਅੱਜ ਕੱਲ ਨਾਰਮਲ ਚੀਜ਼ਾਂ ਰਹਿ ਗਈਆਂ। ਔਰ ਇਹ ਹੋ ਕਿਵੇਂ ਜਾਂਦੀਆਂ? ਤਲੀਆਂ ਹੋਈਆਂ ਚੀਜ਼ਾਂ ਕਰਕੇ।
ਬਸ, ਬਸ, ਬਸ।
ਆਪਾਂ ਤਲੀਆਂ ਮਲੀਆਂ ਚੀਜ਼ਾਂ ਖਾ ਪੀ ਲੈਂਦੇ ਹਾਂ, ਉਹਨਾਂ ਕਰਕੇ ਆਪਾਂ ਨੂੰ ਤੇਜ਼ ਬਸ ਹਾਂ।
ਕਦੇ ਵੱਧ ਜਾਂਦਾ, ਕਦੇ ਘਟ ਜਾਂਦਾ।
ਇਹ ਤਾਂ ਦੋ ਚੀਜ਼ਾਂ ਮਾੜੀਆਂ, ਵਧਣਾ ਵੀ ਔਰ ਘਟਣਾ। ਹਾਂਜੀ ਹਾਂ। ਕਿ ਨਹੀਂ ਜੀ? ਚਲੋ ਜੀ, ਠੀਕ ਹੈ ਜੀ ਫਿਰ।
ਤੰਦਰੁਸਤੀ ਰੱਖਾ ਰੱਬ।
ਬਿਲਕੁਲ ਜੀ, ਤੰਦਰੁਸਤੀ ਮੇਨ ਆ।
ਹਾਂ ਪੁੱਤ।
ਮਨਿੰਦਰ, ਚੱਲ ਆ ਜਾ, ਚੱਲੀਏ।
ਆਹ ਕਿਆ ਲਫਾਫੇ ਵਿੱਚ ਲਿਆਂਦਾ?
ਖਜ਼ਾਨਾ।
ਡੈਡੀ ਨੇ।
ਖਜ਼ਾਨਾ ਹੈ।
ਖਜ਼ਾਨਾ ਹੈ।
ਇਹ ਇਹੋ ਜੀ ਚੀਜ਼ ਆ ਨਾ, ਇਹਦੇ ਪਰ ਨਾ ਕੋਈ ਸਪਰੇਅ ਹੋਈ ਪਈ ਹੈ, ਕੋਈ ਹਾਨੀਕਾਰਕ ਚੀਜ਼ ਨਹੀਂ ਹੋਈ।
ਹਾਂ, ਹਾਂ, ਅੱਛਾ।
ਆਯੁਰਵੈਦਿਕ ਵੀ ਕਹਿ ਸਕਦੇ ਆਪਾਂ, ਆਰਗੈਨਿਕ ਵੀ ਕਹਿ ਸਕਦੇ ਆ। ਵਧੀਆ ਚੀਜ਼ ਆ, ਦਿਖਾਉਣੀ ਹੁਣ ਤੁਹਾਨੂੰ। ਕਰੋ ਜੀ ਦਰਸ਼ਨ ਪਹਿਲਾਂ ਤਾਂ ਆਦੇ ਦੇ।
ਅੱਛਾ।
ਇਹ ਆਦਾ ਚੈੱਕ ਕਰ ਮੰਮੀ।
ਆਪਣਾ ਬੀਜਿਆ ਵਾ ਹੁਣ।
ਪਹਾੜੀ ਆਦਾ।
ਪਹਾੜੀ ਆਦਾ ਹੈ।
ਅੱਛਾ।
ਪਹਾੜ ਤੇ ਹੈ।
ਆ ਦੱਸੋ ਹੁਣ ਕਿਆ ਹੈ? ਵਾਹਿਗੁਰੂ।
ਇਹ ਤਾਂ ਸੰਤਰੇ ਵਾਂਗੂ ਲੱਗਦੇ, ਸੰਤਰੇ ਆ।
ਸੰਤਰਾ ਹੀ ਆ।
ਡੈਡੀ ਜੀ, ਸ਼ੋਲੰਗ ਦਾ ਨਾਮ ਸੁਣਿਆ?
ਨਾ, ਆਹ ਤਾਂ ਪਹਿਲੀ ਵਾਰ ਸੁਣਿਆ।
ਸੋਲੰਗ?
ਸ਼ੋਲੰਗ। ਇਹਦਾ ਅਚਾਰ ਬਣਦਾ ਮੰਮੀ, ਇਹ ਕਿੰਨੂਆਂ ਵਰਗਾ ਹੁੰਦਾ। ਮੈਂ ਬਣਾਉਂਗੀ, ਦੇਖਿਓ ਤੁਸੀਂ। ਕੁਛ ਨਹੀਂ ਕਰਨਾ, ਇਹਨੂੰ ਤਲ ਕੇ ਨੂਣ ਮਿਰਚ ਪਾਉਣਾ ਇਹਦੇ ਚ।
ਅੱਛਾ।
ਐਂ ਹੀ ਉਹ ਸਵਾਦ ਲੱਗਦਾ ਇਹ। ਜਿਵੇਂ ਆਪਾਂ ਦੂਸਰੇ ਅਚਾਰ ਚ ਘੱਟ ਬਹੁਤ, ਜਿਵੇਂ ਹੁਣ ਆਪਾਂ ਦੂਸਰੇ ਅਚਾਰ ਚ ਸੌਂਫ, ਜਵੈਣ, ਖਾਸਾ ਕੁਛ ਪਾ ਲੈਂਦੇ ਆ ਆਪਣੀ ਮਰਜ਼ੀ ਅਨੁਸਾਰ, ਇਹ ਚ ਕੁਛ ਨਹੀਂ ਪਾਉਣਾ।
ਅੱਛਾ।
ਥੋੜੀ ਜਿਹੀ ਲਾਲ ਮਿਰਚਾਂ, ਨੂਣ, ਤਲਣਾ ਬਸ।
ਅੱਛਾ। ਇਹ ਕੁਛ ਨਹੀਂ ਹੁੰਦੀ ਹੈਗੀ, ਬੜੇ ਬੜੇ ਉਹ ਕਿਆ ਕਹਿੰਦੇ?
ਗਲਗਲ।
ਹਾਂ।
ਗਲਗਲ ਦਾ ਅਚਾਰ, ਇਹ ਉਹੀ ਚੀਜ਼, ਉਹਦਾ ਪਾਰਟ ਆ ਇੱਕ ਮੰਨ ਲਓ, ਪਰ ਗਲਗਲ ਹੋਰ ਹੋ ਜਾਂਦੀ ਹੈ, ਸ਼ੋਲੰਗ ਹੋਰ ਚੀਜ਼ ਹੋ ਜਾਂਦੀ ਹੈ।
ਅੱਛਾ।
ਗਲਗਲ ਦਾ ਪਾ ਲੈਂਦੇ ਤੇ ਅੱਗੇ।
ਉਹ ਗਲਗਲ ਦਾ।
ਸਾਡੇ ਸਪੈਸ਼ਲ ਇਹ ਪਾਪਾ ਦੇ ਨਾਨਕੇ ਜਿੱਥੇ ਪਹਾੜਾਂ 'ਚ ਸਪੈਸ਼ਲ ਆਉਂਦਾ ਇੱਥੇ।
ਅੱਛਾ।
ਬਹੁਤ ਸਵਾਦ ਲੱਗਦਾ ਜੀ ਖਾਣਾ ਨੂੰ, ਹਾਂ।
ਤਾਂ ਦੇਖਦੇ ਹੁਣ ਤਾਂ ਪਾਣਾ ਹੈ।
ਬਣਾਉਂਗੇ ਆਪਾਂ, ਬਣਾ ਕੇ ਦੇਖਾਂਗੇ। ਆਦਾ ਵੀ ਦੇਖੋ ਵਧੀਆ ਹੈ ਤਾਂ ਮਾਮੀ ਨੇ ਉੱਥੇ ਤੇ ਭੇਜਿਆ, ਦੇਖੋ ਆਦਾ।
ਇਹ ਆਦਾ ਵੀ ਲੱਗ ਜਾਣਾ, ਮੈਂ ਕਹਿੰਦੀ ਲੱਗ ਜੂਗਾ।
ਲੱਗ ਸਕਦਾ, ਦੇਖ ਲਾਂਗੇ
ਲੱਗ ਸਕਦਾ ਨਾ, ਲਾ ਕੇ ਦੇਖ ਲਵਾਂਗੇ ਥੋੜਾ ਬਹੁਤਾ।
ਦੇਖ ਲਵੇ ਲਾ ਕੇ।
ਇਹ ਵੀ ਤਾਂ ਹੁਣ ਕੱਢਿਆ ਬਾਈ ਆ।
ਪਰ ਲੱਗਦਾ ਪਤਾ ਨਹੀਂ ਕਿਹੜੇ ਮਹੀਨੇ ਆਏ।
ਨੂਰੂ ਆ ਜਾ ਪੁੱਤ।
ਮਾਮੇ ਨੂੰ ਪਤਾ ਹੋਊਗਾ, ਮਾਮੇ ਨਾਲ ਨੂੰ।
ਹਾਂ, ਉਹਨਾਂ ਨੂੰ ਇਹ ਪਤਾ ਹੋਊਗਾ।
ਪਾਪਾ ਫੋਨ ਕਰਕੇ ਪੁੱਛ ਲੂਗੇ, ਤੂੰ ਪੁੱਛ ਲਈ ਨਾ।
ਆਹੋ ਆਹੋ, ਲਿਓ ਵਿੱਚੇ ਪਾ ਦੋ।
ਵੀ ਫੇਰ ਥੋੜਾ ਜਿਹਾ ਉਹ ਕਰ ਲੂੰਗੇ ਫਿਰ। ਲਾ ਕੇ ਦੇਖ ਲੂੰਗੇ।
ਸਰਦਾਰ ਸਾਹਿਬ, ਉਧਰ ਜਨਰੇਟਰ ਵੀ ਲੱਗੇ ਵੇ, ਠੀਕ ਕਰਾਉਣ ਜਾਇਓ, ਮਾੜਾ ਜਿਹਾ ਦੇਖ ਆਓ।
ਉਧਰ ਦੇਖਦੇ ਆ।
ਨਹੀਂ, ਨਹੀਂ, ਠੀਕ ਹੈ।
ਖੁੱਲ ਗਿਆ ਜੀ ਪਟਾਰਾ। ਇਹ ਦੀਦੀ ਚੱਕ ਲਾ, ਮਾਮਾ ਦੇ ਕੇ ਗਿਆ ਤੇਰਾ।
ਹੁਣ ਤਾਂ ਚੱਕਣਾ ਹੀ ਪੈਣਾ।
ਮੈਂ ਤਾਂ ਰੱਖ ਲਿਆ ਭਾਈ।
ਹੋਰ ਕਿਆ, ਦੇਖ ਤਾਂ ਖਾ ਕੇ ਸਵਾਦ।
ਹਾਂ, ਵਧੀਆ।
ਓਕੇ।
ਡੈਡੀ ਨੂੰ ਦੇ ਦੇ।
ਡੈਡੀ ਜੀ, ਮੇਰੇ ਤੇ ਤਾਂ ਚੱਕ ਕੇ ਨਹੀਂ ਹੋਣਾ, ਏਦਾਂ ਫੜਾ ਦੋ।
ਲਓ ਜੀ, ਬੈਠੋ।
ਕਾ ਕਹਿੰਦਾ ਮੇਰਾ ਬੱਚਾ? ਕਹਿੰਦਾ ਮਸ਼ੀਨ ਲਾ ਕੇ ਦੇਖਣ ਲੱਗੇ ਹੋਣੇ ਆ। ਮੰਮੀ, ਦੂਸਰਾ ਵੀ ਖੋਲਿਓ, ਦੂਸਰੇ ਚ ਕਿਆ ਹੈ?
ਕਿਆ ਲੈਣਾ ਪੁੱਤ? ਲੱਡੂ।
ਕਿਹੜਾ ਲੈਣਾ ਦੇਖ ਤਾਂ, ਆਹ ਲੈਣਾ, ਲੈ ਲੈ, ਇਹਦੇ ਚੋਂ ਲੈ ਲੈ, ਕਿਆ ਲੈਣਾ?
ਮੈਂ ਸੁੱਤਾ ਚੱਕ। ਮਾੜਾ ਮੈਂ ਚੱਕੀ।
ਉਹ ਮੈਂ ਸੁੱਟ ਦੇ ਨਾ ਤੋਂ ਬੰਦ ਕਰਦਾ ਕੋਈ।
ਲੈ ਚਮ ਚਮ।
ਮੜੀ ਕਾਲੀ ਜੇਬ ਕਿੱਥੇ ਲਿਆਇਓ ਅੰਦਰ ਤੇ ਲੱਭ ਕੇ ਮੰਗਾਂਦਾ ਉਹ ਤਾਰਾਂ।
ਵਾਹ ਜੀ ਵਾਹ, ਆਹਾ ਦੀਦੀ ਢਿੱਡ ਖਾਲੀ ਕਰਕੇ ਫੇਰ ਕਰਨੇ ਆ।
ਬਸ ਧੂੰਆਂ ਜਿਹਾ ਨਿਕਲ ਗਿਆ, ਪਤਾ ਨਹੀਂ ਮੇਰੇ ਤਾਰ ਤੂਰ ਸੜ ਗਈ ਕੋਈ।
ਪਹੁੰਚ ਗਏ ਜੀ ਇੱਧਰ ਦੀਦੀ। ਬੁਲਾਇਓ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਬੜੀ ਟੌਰ ਕੱਢੀ ਵੀ ਨੇ, ਅੱਜ ਛਾਪਾ ਕਿਵੇਂ ਮਾਰਤਾ?
ਮੈਂ ਕਿਹਾ ਦੇਖਾਂ ਕਿਆ ਕਰਦੇ ਆ, ਕਿਤੇ ਮੇਰੇ ਮੰਮੀ ਡੈਡੀ ਨੂੰ ਤੰਗ ਤਾਂ ਨਹੀਂ ਕਰਦੀਆਂ।
ਨਾ ਨਹੀਂ ਭੈਣੇ, ਤੇਰੇ ਤੋਂ ਜ਼ਿਆਦਾ ਖਿਆਲ ਰੱਖਦੀ।
ਬਸ ਕਰ ਭਾਈ, ਅਸੀਂ ਨਹੀਂ ਤੰਗ ਕਰਦੀਆਂ। ਇੱਕ ਪਿੱਛੇ ਜ਼ਰੂਰ ਮੈਂ ਇੱਕ ਚੀਜ਼ ਪਿੱਛੇ ਬਹੁਤ ਤੰਗ ਕਰਦੀ, ਪੁੱਛੋ ਕਾਦੇ ਪਿੱਛੇ? ਮੰਮੀ ਵੀਡੀਓ ਬਣਾ ਲੈਂਦੇ ਆ।
ਬਹੁਤ ਸਭ ਦਾ ਮੈਨੂੰ ਪਤਾ।
ਨਹੀਂ, ਮੰਮੀ ਨੂੰ ਤੰਗ ਇਹ ਗੱਲ ਪਿੱਛੇ, ਮੰਮੀ ਅੱਜ ਸੋਚ ਲੈ ਸਬਜ਼ੀ ਕਿਆ ਬਣਾਉਣੀ ਆ ਬਸ।
ਕਿਆ ਕਹਿੰਦੇ ਵਿਚਾਰਿਆਂ ਨੇ ਸਾਡੇ ਤੇ ਕਿਆ ਲੈਣਾ, ਦੋ ਟਾਈਮ ਦੀ ਰੋਟੀ ਲੈਣੀ ਆ।
ਬਸ ਮੈਂ ਕਿਹਾ ਮੰਮੀ ਨੂੰ ਇੱਕ ਗੱਲ ਪਿੱਛੇ ਤੰਗ ਅਸੀਂ ਜ਼ਰੂਰ ਕਰਦੇ ਆ ਸਵੇਰ ਤੇ ਸ਼ਾਮ ਤੱਕ ਵੀ ਸੋਚ ਸਬਜ਼ੀ ਕਿਆ ਬਣਾਉਣੀ ਆ, ਸਭ ਨਾਲੋਂ ਬੜੀ ਟੈਨਸ਼ਨ ਹੁੰਦੀ ਆ ਇਹ।
ਆ ਤਾਂ ਸਾਰੇ ਪਾਸੇ ਹੀ ਆ।
ਆਹੀ ਮੈਂ ਕਹਿੰਦੀ ਆ, ਇਹ ਗੱਲ ਪਿੱਛੇ ਤੰਗ ਆ।
ਕਿਆ ਬਣਾਈ
ਇੱਥੇ ਚੱਲ ਮੰਮੀ ਹੈਗੀ, ਮੈਂ ਉੱਥੇ ਤੇਰੇ ਭਾਜੀ ਦਿਮਾਗ ਖਾਈ ਜਾਂਦੀ, ਮੈਂ ਕਿਆ ਬਣਾਵਾਂ ਅੱਜ, ਕਿਆ ਬਣਾਵਾਂ? ਕਹਿੰਦਾ ਮੈਂ ਕਿਆ ਦੱਸਾਂ ਕਿਆ ਬਣਾਵਾਂ।
ਇੱਕ ਨਾ ਬਾਜੀ ਮੈਨਿਊ ਬਣਾ ਕੇ ਰੱਖ ਲਓ, ਹੋਟਲ ਵਾਲਿਆਂ ਦਾ ਚੱਕ ਲਿਆਓ, ਮਸ਼ਰੂਮ ਚਿਲੀ ਚੱਕਤੀ, ਕਦੇ ਕੁਛ ਚੱਕਤਾ, ਚਿਲੀ ਚੁਲੀ ਜੀਆਂ ਚੱਕਤੀਆਂ ਕਾ ਬਣਾਈ ਚੱਲ ਭਾਈ, ਰੋਜ਼ ਦਾ ਟੈਨਸ਼ਨ ਖਤਮ, ਨਾਲੇ ਨਵੇਂ ਨਵੇਂ ਪਕਵਾਨ ਬਣਨਗੇ।
ਕਦੇ ਜਿਹਨੇ ਕੀ ਮਰਜ਼ੀ ਹੁੰਦੀ ਬਣਾਉਣਾ ਕੀ।
ਹਾਏ ਹਾਏ।
ਹੋਰ ਪੁੱਛ ਤੇਰੇ ਸਾਹਮਣੇ ਬੈਠੀ ਹੈ।
ਸਬਜ਼ੀਆਂ ਤਾਂ ਇਕੱਠੀਆਂ ਆਉਂਦੀਆਂ ਜਾਂ ਆਉਂਦੀਆਂ।
ਹੁਣ ਨਾ ਚਾਹ ਪੀਆ ਹੀ ਕਰਾਂ। ਹੈਂ? ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇੱਕ ਉਹੀ ਵੀਡੀਓ ਚੱਲ ਰਹੀ ਹੈ।
ਅੱਛਾ, ਉਹੀ ਚੱਲਦੀ। ਮੈਂ ਕਿਹਾ ਮੈਂ ਇਹਨੂੰ ਪੁੱਛਦੀ ਸੀ, ਮੈਂ ਕਿਹਾ ਕਦ ਆਉਣਾ ਇਹਨੇ ਵੀ ਮਿਲਣਾ ਦੀਦੀ ਨੇ। ਕਹਿੰਦੀ ਮੈਂ ਤਾਂ ਚਾਹ ਪੀ ਲਵਾਂ ਪਹਿਲਾਂ।
ਆਹੋ, ਮੈਨੂੰ ਕਹਿੰਦੀ ਚਾਹ ਆ ਕੇ ਪੀ ਲਈ, ਕਹਿੰਦੀ ਦੀਦੀ ਉਰੀ ਆ ਜਾ।
ਮੈਂ ਕਿਹਾ ਹੁਣ ਚਾਹ ਨਹੀਂ ਮਿਲੇ, ਕਹਿੰਦੀ ਚਾਹ ਲੱਗੀ ਪੀਣ। ਮੈਂ ਕਿਹਾ ਉਹਨੇ ਆਪਣੇ ਆਪਣੇ ਹਿਸਾਬ ਨਾਲ ਪੀਣੀ ਚਾਹ, ਇਹ ਪੀਂਦੇ ਆ ਚਿੱਟੀ ਚਿੱਟੀ ਚਾਹ, ਅਸੀਂ ਪਾਉਂਦੇ ਜ਼ਿਆਦਾ ਪੱਤੀ।
ਹਾਂ, ਇਹ ਗੱਲ
ਮੈਨੂੰ ਕੌੜੀ ਲੱਗਦੀ ਆ ਚਾਹ ਇਹਨਾਂ ਦੀ ਫਿਰ ਆਈ ਵੀ।
ਅੱਛਾ।
ਮੈਂ ਕਹਿੰਦੀ ਕੌੜੀ ਲੱਗਦੀ, ਫਿਰ ਲਾਪਰੀ ਕਹਿੰਦੀ ਦੀਦੀ ਤੈਨੂੰ ਕਾਫੀ ਬਣਾ ਦਿੰਦੀ, ਮੈਂ ਕਿਹਾ ਉਹ ਵੀ ਨਹੀਂ ਪੀਣੀ।
ਅੱਛਾ, ਤਾਂ ਕਰਕੇ ਆਪਣਾ ਕੋਟਾ ਪਿੱਛੇ ਤੇ ਪੂਰਾ ਕਰਿਆ ਹੀ ਹੈ।
ਨਹੀਂ ਮੈਂ
ਸਾਡੇ ਗਰੀਬਾਂ ਦੇ ਕਿੱਥੇ ਕੋਈ ਚਾਹ ਪੀਂਦਾ ਹੈ, ਇਹ ਤਾਂ ਕਿੱਥੇ ਪੀ ਲੈਣਗੇ ਸਾਡੇ ਗਰੀਬਾਂ ਦੇ।
ਮੈਂ ਕਿਹਾ ਚੱਲ ਪੀਏ ਲਵਾਂ ਠੰਡ ਜੇ ਹੁਣ ਜਾਂਦੇ ਜਾਂਦੇ ਫੇਰ ਠੰਡ ਲੱਗੀ।
ਕਹਿੰਦਾ ਆ ਕੇ ਹਟੀ ਦੀ, ਕਹਿੰਦੀ ਮੈਂ ਕਿਹਾ ਚਾਹ ਪੀ ਲਵਾਂ ਪਹਿਲਾਂ।
ਵੀ ਚਾਹ ਪੀ ਕੇ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ।
ਪਹਿਲਾਂ ਚਾਹ ਪੀ ਲਈਏ।
ਹੋਰ ਸੁਣਾਓ ਭਾਈ।
ਠੀਕ ਠਾਕ ਆ। ਸ਼ਾਮ ਨੂੰ ਕਚੌਰੀਆਂ ਬਣਾਉਣੀਆਂ ਅੱਜ ਦੀਦੀ।
ਥੱਲੇ ਜੇ।
ਅੱਜ।
ਹੈ ਦੀਦੀ?
ਹੋਰ ਕੀ ਕੁੰਡਾ ਲਾ ਫਿਰ।
ਮੈਂ ਸ਼ਾਮ ਨੂੰ ਕਚੌਰੀਆਂ ਬਣਾਉਣੀਆਂ।
ਅੱਛਾ, ਕਿਹੜੀ ਖੁਸ਼ੀ ਮੇਰੇ ਆਏ ਤੇ?
ਹਾਂ, ਤੇਰੇ ਆਏ ਤੇ ਖੁਸ਼ੀ ਵੀ ਤਾਂ ਬਾਈ ਛਾਪਾ ਮਾਰਤਾ ਜੀ, ਬਣਾ ਲਈਏ ਕਚੌਰੀਆਂ ਫਿਰ।
ਸ਼ੁਕਰ ਆ, ਕਚੌਰੀਆਂ ਖਾਣੇ ਨੂੰ ਮਿਲੂਗੀਆਂ ਅੱਜ।
ਪਰ ਇੱਕ ਗੱਲ ਆ, ਸਭ ਦੇ ਗਲ ਗੁਲ ਸਭ ਕੋ ਦੁਖ ਰਹੇ ਆ।
ਅੱਜ ਭਰਜਾਈਆਂ ਦੇ ਹੱਥ ਦੀ ਖਾਉਂਗੀ, ਅੱਗੇ ਮੈਨੂੰ ਆਪ ਬਣਾਉਣੀਆਂ ਪੈਂਦੀਆਂ।
ਯੈਸ ਸ਼ੋਰ, ਮੈਂ ਸਾਰਾ ਮਸਾਲਾ ਤਿਆਰ ਕਰੂੰਗੀ, ਤੂੰ ਬਸ ਰਾੜ ਦੀ ਮੜੀ ਜੀ ਆ।
ਠੀਕ ਹੈ।
ਮਿਰਚਾਂ ਥੋੜ੍ਹੀਆਂ ਘੱਟ।
ਮਿਰਚਾਂ ਤਾਂ ਦੱਬ ਕੇ ਲਾਲ ਮਿਰਚਾਂ ਪਾਉਣੀਆਂ ਤੁਹਾਡੇ ਵਾਲੇ ਚ।
ਮਿਰਚ ਘੱਟ ਰੱਖਿਓ।
ਨਹੀਂ ਨਹੀਂ ਪਾਪਾ ਜੀ, ਭਾਜੀ ਵਾਲੇ ਦੇ ਤੇ ਲਾਲ ਮਿਰਚਾਂ ਪਾਉਣੀਆਂ ਸਪੈਸ਼ਲ।
ਅੱਛਾ ਜੀ।
ਹਾਂ, ਚਲੋ ਜੀ ਠੀਕ ਆ।
ਤੈਨੂੰ ਹਰੀਆਂ ਮਿਰਚਾਂ ਦੇ ਦੂੰਗੇ।
ਅੱਛਾ ਹਾਂ।
ਤੂੰ ਹਰੀਆਂ ਮਿਰਚਾਂ ਖਾ ਲਈ ਨਾ।
ਆ ਦੇਖ, ਬੜੇ ਘਰ ਵਾਲੇ ਦੀ ਸਾਈਡ ਲੈਂਦੀ, ਦੇਖ ਤਾਂ ਸਹੀ ਦੀਦੀ, ਦੇਖ ਲੋ ਲੈ।
ਹਾਂ, ਉਹਨੂੰ ਘੱਟ ਮਿਰਚਾਂ।
ਭਾਈ, ਉਹ ਇੰਨੀ ਮਿਰਚਾਂ ਖਾਂਦੇ ਨਹੀਂ ਆ।
ਮੰਮੀ ਤਿਆਰ ਕਰੂੰਗੀ ਵੀ ਬਹੁਤੀਆਂ ਮਿਰਚਾਂ ਨਾ ਪਾਇਓ।
ਅੱਛਾ।
ਹਾਂ, ਮਸਾਲਾ ਮੰਮੀ ਤਿਆਰ ਕਰੂੰਗੀ। ਹੁਣ ਡੈਡੀ ਜੀ ਦਾ ਵੀ ਹੁਕਮ ਹੋ ਗਿਆ।
ਭਾਈ ਮੈਂ ਹੀ ਕਰਨਾ ਡੈਡੀ ਜੀ, ਮੈਂ ਹੀ ਮਸਾਲਾ ਤਿਆਰ ਆ, ਜੋ ਮਰਜ਼ੀ ਹੋ ਜਵੇ।
ਮਿਰਚ ਘੱਟ।
ਮਿਰਚ ਘੱਟ ਪਾ।
ਜਸਮੀਨ ਤਾਂ ਘੱਟ ਪਾਉਂਦੀ ਮਿਰਚਾਂ, ਲਾਪਰੀ ਤੇ ਪਾਉਂਦੀ ਪਈ ਫਿਰ ਜ਼ਿਆਦਾ।
ਮੈਂ ਤਾਂ ਖਾ ਲੈਂਦੀ ਆ ਨਾ ਵੀ 10 ਮਿਰਚਾਂ ਬਹੁਤ ਆ, 15 ਮਿਰਚਾਂ ਬਹੁਤ ਆ।
ਉਹ ਤਾਂ ਜ਼ਿਆਦਾ ਪੈ ਜਾਂਦੀ ਹੈ।
ਐਦਾਂ ਦੀ ਗੱਲ ਆ।
ਫੈਮਿਲੀ ਮੈਂਬਰ ਹੋਰ ਆ ਗਿਆ ਜੀ।
ਮੈਨੂੰ ਤਾਂ ਇਹ ਉਮੀਦ ਸੀ ਵੀ ਇਹਨੇ ਮੁੜ ਜਾਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਜਾ ਮੇਰਾ ਪੁੱਤ ਕੱਲ ਉੱਥਾ
ਅੱਜ ਕੱਲੀ ਆਈ?
ਨਹੀਂ, ਮੰਮਾ ਨੂੰ ਲੈਣ ਆਈ ਸੀ, ਸਿੰਮੂ ਉਹਨਾਂ ਨੂੰ ਛੱਡੇ। ਮਾਮੀ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ?
ਹਾਂਜੀ।
ਕਹਿ
ਉਹ ਮੈਂ ਤਾਂ ਮਾਮੇ ਕੋਲ ਚਾਬੀ ਦੀ ਸਕੂਟਰੀ ਦੀ ਲੈਣ ਆਈ ਸੀ।
ਕਿਹੜੇ ਕੋ?
ਉਹ ਛੋਟੇ ਮਾਮੇ ਕੋ, ਨਹੀਂ ਤੇ ਮਾਮੇ ਕੋਲ ਲਿਆ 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 ਲਿਆ।
ਤਾਂ ਕੁਛ ਨਾ।
ਇਹ ਆਪਣੇ ਵਾਲੀ
ਬਿੰਦੇ।
ਚਲੋ ਜੀ ਠੀਕ ਆ, ਫਿਰ ਅਗਲੇ ਬਲੌਗ 'ਚ ਮਿਲਦੇ ਆ। Thank you so much.